ਇਸ ਵਕਤ ਮੈਂ Ropar ਦੇ ਸਿਵਲ ਹਸਪਤਾਲ ਦੇ ਵਿੱਚ ਹਾਂ। ਇੱਕ ਨੌਜਵਾਨ ਦੀ ਜੇਲ੍ਹ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਇਸ ਵਕਤ ਉਸ ਨੌਜਵਾਨ ਦੇ ਪਰਿਵਾਰਕ ਮੈਂਬਰ, ਦੋਸਤ ਮਿੱਤਰ ਇਕੱਠੇ ਹੋਏ ਨੇ। ਸੋ ਗੰਭੀਰ ਇਲਜ਼ਾਮ ਜਿਹੜੇ ਆ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਲਗਾਏ ਜਾ ਰਹੇ ਨੇ। ਕਿਸ ਕੇਸ ਦੇ ਵਿੱਚ ਅੰਦਰ ਸੀਗੇ?
NDPS ਦਾ ਜੀ, ਹੁਣ ਤਾਂ ਉਹ ਵੀ ਡਿਸਪਿਊਟ ਚੱਲਦਾ ਸਾਡਾ ਪੁਲਿਸ ਵਾਲਿਆਂ ਨਾਲ ਜੀ।
ਠੀਕ ਹੈ।
ਅਸੀਂ ਪਰਚਾ ਕਰਾਇਆ ਹੋਇਆ SHO ਤੇ।
ਅੰਦਰ ਕੀ ਗੱਲ ਹੋਈ ਹੈ? ਕਿਉਂਕਿ ਪ੍ਰਸ਼ਾਸਨ ਦੀ ਗੱਲਾਂ ਸਾਹਮਣੇ ਇਹ ਵੀ ਸਾਹਮਣੇ ਆ ਰਹੀਆਂ ਵੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ।
ਨਹੀਂ ਜੀ, ਮੈਂ ਰਾਤ ਅੰਦਰੋਂ ਹੀ ਆਇਆ ਜ਼ਮਾਨਤ ਤੇ।
ਅੱਛਾ
ਮੇਰੇ ਸਾਹਮਣੇ ਉਹਨੇ ਤਿੰਨ ਮੁੰਡੇ ਕੱਢੇ, ਉਹਨਾਂ ਨੂੰ ਪਸ਼ੂਆਂ ਵਾਂਗੂ ਕੁੱਟਿਆ ਗਿਆ, ਉਹਨਾਂ ਦਾ ਟੱਟੀ ਪਿਸ਼ਾਬ ਵਿੱਚੇ ਨਿਕਲ ਗਿਆ ਜੀ।
ਅੱਛਾ ਅੱਛਾ
ਜਿਹੜੇ ਮੁੰਡੇ ਤਿੰਨ ਕੁੱਟੇ ਹੋਏ ਅੰਦਰ, ਇੱਕ ਪੀਟਰ ਹੈ ਜੀ ਮੁੰਡਾ, ਇੱਕ ਗੋਲਾ ਹੈ ਜੀ, ਇੱਕ ਭੂਰੂ ਆ, ਇੱਕ ਰਾਜਾ ਹੈ।
ਚੰਨੀ ਦੇ ਘਰੋਂ ਉਹ ਤਾਂ ਮਰ ਗਿਆ।
ਠੀਕ ਹੈ ਚੰਨੀ। ਹਾਂ, ਹੁਣ ਉਹਦੇ ਪਰਚਾ ਕਰਾਉਣਾ, ਠੀਕ ਆ, ਸੁਪਰਡੈਂਟ ਪਰ।
ਕਿਹਨੇ ਮਾਰਿਆ ਇਹ?
ਉਹਨਾਂ ਨੇ ਮਾਰਿਆ ਪ੍ਰਸ਼ਾਸਨ ਵਾਲਿਆਂ ਨੇ।
ਸੁਪਰਡੈਂਟ ਦੇ ਦਫ਼ਤਰ ਦੇ ਵਿੱਚ ਨਾ ਉਹਦੇ ਡੰਡੇ ਕੁਰਸੀਆਂ ਮਾਰੀਆਂ, ਉਹਦੀ ਵੀਡੀਓ ਕਢਾ ਲਈ ਜਾਏ ਸੁਪਰਡੈਂਟ ਦੇ ਕਮਰੇ ਸੁਪਰਡੈਂਟ ਕੋਲ।
ਮੈਂ ਡਿਊਟੀ 'ਚ ਅੱਧਾ ਪੌਣਾ ਘੰਟਾ ਇਹੀ ਚੀਜ਼ ਦੇਖੀ, ਤਿੰਨ ਬੰਦੇ ਪੂਰੀ ਤਰ੍ਹਾਂ ਕੁੱਟੇ। ਉਹਨਾਂ ਨੇ ਨਾਮ ਲਿਆ ਇਹਦਾ ਚਰਨਪ੍ਰੀਤ ਦਾ, ਵੀ ਇਹਦਾ ਫੋਨ ਹੈ। ਫੋਨ ਫੜਿਆ ਗਿਆ ਨਾ ਉਹਨਾਂ ਤੋਂ, ਫਿਰ ਚਰਨਪ੍ਰੀਤ ਨੂੰ ਲੈ ਕੇ ਆਏ, ਉਹਦੇ ਚੱਪਲਾਂ ਮਾਰਨ ਲੱਗ ਗਏ ਸਿਰ 'ਚ, ਘੱਟੋ ਘੱਟ 500 ਚੱਪਲ ਮਾਰੀ ਹੋਊਗੀ ਸਿਰ 'ਚ।
ਅੱਛਾ।
ਉਹਦੀ ਵੀਡੀਓ ਦੇਖ ਚੈੱਕ ਕਰਾਈ ਜਾਵੇ, ਆਉਂਦੇ ਜਾਂਦੇ ਦੇਖਦੇ। ਮੌਤ ਜਿਹੜੀ ਹੋਈ ਹੈ ਜੀ, ਕੁੱਟਮਾਰ ਨਾਲ ਹੋਈ ਹੈ ਜੀ, ਹਾਰਟ ਅਟੈਕ ਨਾਲ ਨਹੀਂ ਹੋਈ।
ਜਦੋਂ ਕੁੱਟਿਆ ਤਾਂ ਬਾਕੀ ਜਿਹੜੇ ਕੁੱਟਿਆ ਉਹ ਵੀ ਫਿਰ ਜ਼ਖਮੀ ਹੋਏ ਹੋਣੇ
ਹਾਂਜੀ, ਅੰਦਰ ਜਾ ਕੇ ਦੇਖੋ ਜੀ, ਉਹਨਾਂ ਦਾ ਬੁਰਾ ਹਾਲ ਹੈ ਜੀ, ਤੁਰ ਨਹੀਂ ਸਕਦੇ ਉਹ। ਇੱਕ ਵਾਰੀ 1000 ਬੰਦਾ ਭੁੱਖ ਹੜਤਾਲ 'ਤੇ ਬੈਠਾ ਡਿਊਟੀ ਮੂਹਰੇ, ਉਹਨਾਂ 'ਤੇ ਆਂਸੂ ਗੈਸ ਦੇ ਗੋਲੇ ਗਿਰੇ ਗਏ ਜੀ ਅੰਦਰ ਜਾ ਕੇ ਜੀ। ਦੇਖੋ ਜੀ ਹੁਣ
ਜੇਲ੍ਹ ਦੇ ਵਿੱਚ ਹੀ?
6 ਮਹੀਨੇ ਦੇ ਵਿੱਚ ਤੀਜੀ ਮੌਤ ਹੈ ਜੀ ਇਹ ਜੇਲ੍ਹ 'ਚ। ਦੋ ਗਲ ਫਾਹਾ ਲੈ ਕੇ ਮਰ ਗਏ। 14 ਮਹੀਨੇ ਲਾ ਕੇ ਆਇਆ, ਉੱਥੇ ਦੇਖ ਕੇ ਆਇਆ ਸਾਰਾ ਕੁਝ। ਬੰਦਿਆਂ ਨੂੰ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ ਉੱਥੇ। ਕੋਈ ਜੇ ਜ਼ਖਮ ਹੋ ਜਾਵੇ ਕੋਈ ਘਰ ਦਾ ਕਿੱਦਾਂ ਦੇਖ ਲੂਗਾ? ਚੱਕੀ 'ਚ ਬੰਦ ਕਰ ਦੇਣਾ, ਨਾ ਘਰੇ ਫੋਨ ਹੋਣਾ, 2-3 ਮਹੀਨੇ ਬਾਅਦ ਕੱਢਣਾ, ਉਹਦੇ ਜ਼ਖਮ ਸਭ ਕੁਝ ਸਹੀ ਹੋ ਜਾਣਾ। ਜੇ ਪੇਛੀ ਜਾਣ ਨਹੀਂ ਦੇਣੀ ਵੀ ਜੱਜ ਨੂੰ ਦਿਖਾ ਨਾ ਦੇਵੇ।
ਕਦੇ ਕੰਪਲੇਂਟ ਹੋਈ ਹੈ ਵੀ ਕੁੱਟਮਾਰ ਦੀ? ਜੇ ਤੁਸੀਂ ਕਹਿੰਦੇ ਪਹਿਲਾਂ ਵੀ, ਤਾਂ ਪਹਿਲਾਂ ਕੰਪਲੇਂਟਾਂ ਹੋਈਆਂ ਹੋਣੀਆਂ।
ਪਹਿਲਾਂ ਕੰਪਲੇਂਟ ਕਰੀ ਜੀ, PDF ਕਢਾ ਕੇ ਤੁਹਾਨੂੰ ਦਿਖਾ ਦਾਂਗੇ ਜੀ। ਪਹਿਲਾਂ ਵੀ ਇਹ 6 ਸਰ 'ਤੇ ਕੰਪਲੇਂਟ ਲਾਈ ਹੋਈ ਹੈ, ਪਹਿਲਾਂ ਵੀ ਕੁੱਟਿਆ ਇੱਕ ਵਾਰੀ, ਚੱਕੀਆਂ 'ਚ ਬੰਦ ਕਰਿਆ। ਇਹਦੀ ਆਪਸੀ ਰੰਜਿਸ਼ ਸੀ,
ਕੌਣ ਕੁੱਟਿਆ? ਪਹਿਲਾਂ ਵੀ ਇਹੀ ਵੀਰ ਕੁੱਟਿਆ ਸੀ?
ਇਹੀ ਆਪਸੀ ਰੰਜਿਸ਼ ਹੈ ਇਹਨਾਂ ਦੀ।
ਫਿਰ ਇਹਨੇ ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਹਾਈ ਕੋਰਟ ਕੀਤੀ ਹੋਈ ਹੈ।
ਹੁਣ ਪੋਸਟਮਾਰਟਮ ਤੁਸੀਂ ਕੀ ਕਹਿੰਦੇ ਹੋ ਬਈ ਇੱਥੇ ਹੀ ਕਰਵਾਉਣਾ ਕੀ?
ਨਹੀਂ, ਸਾਨੂੰ ਇੱਥੇ ਭਰੋਸਾ ਨਹੀਂ, ਅਸੀਂ PGI postmortem ਕਰਾਉਣਾ ਚਾਹੁੰਦੇ। ਪਹਿਲਾਂ ਤਾਂ ਅਸੀਂ FIR ਚਾਹੁੰਦੇ, ਜੇਲ੍ਹ ਮੂਹਰੇ ਧਰਨਾ ਲਾਵਾਂਗੇ ਲਾਸ਼ ਰੱਖ ਕੇ, ਅਸੀਂ ਸੰਸਕਾਰ ਨਹੀਂ ਕਰਨਾ, ਸਾਨੂੰ FIR ਚਾਹੀਦੀ ਹੱਥ 'ਚ, ਫਿਰ ਅਸੀਂ ਲਾਸ਼ ਲੈ ਕੇ ਜਾਵਾਂਗੇ।
ਉਹਨਾਂ ਦਾ ਇੱਕ ਭਤੀਜਾ ਹੈਗਾ ਜੋ ਕੱਲ੍ਹ ਹੀ ਜ਼ਮਾਨਤ ਹੋਈ ਆ ਉਹਦੀ, ਤੇ ਉਹਨਾਂ ਨੇ ਬਾਏ ਨੇਮ ਆਸ਼ੀਸ਼ ਜੀ ਦਾ ਨਾਮ ਲਿਆ ਜੀ ਵੀ ਮੇਰੇ ਸਾਹਮਣੇ 500 ਤੋਂ ਵੱਧ ਜੁੱਤੀਆਂ ਜਿਹੜੀਆਂ ਹੈਗੀਆਂ ਚੱਪਲ ਦੇ ਨਾਲ ਕੁੱਟਿਆ ਬਹੁਤ ਜ਼ਿਆਦਾ, ਕੈਮਰੇ ਦੇ ਉਹਲੇ ਤਿੰਨ ਬੰਦੇ ਹੋਰ ਕੁੱਟੇ ਨੇ ਜੀ। ਉਹ ਕਹਿੰਦੇ ਉਹਨਾਂ ਦਾ ਨਾਮ ਵੀ ਉਹਨਾਂ ਨੇ ਲਿਆ ਪੂਰਾ ਵਗੈਰਾ ਕਰਕੇ ਜੀ, ਵੀ ਸਾਡੇ ਸਾਹਮਣੇ ਹੋਇਆ ਇਹ, ਵੀ ਕੁੱਟਮਾਰ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ ਜੀ। ਉਹ ਕਹਿੰਦੇ ਆਪਾਂ ਪੋਸਟਮਾਰਟਮ ਵੀ ਬਈ ਚੰਡੀਗੜ੍ਹ PGI ਤੋਂ ਕਰਵਾਉਣਾ ਚਾਹੁੰਦੇ।
ਮਤਲਬ ਇਹ ਹੈ ਜੀ ਕਿ ਉਹ ਦੇਖੋਗੇ ਤਾਂ ਉਹਨੇ ਕੰਨ ਕੁੰਨ ਸਾਰੇ ਸੁੱਜੇ ਪਏ ਹੈ ਜੀ, ਸਾਫ਼ ਦਿਖਦਾ ਕਿ ਉਹਦੀ ਕਟਾਈ ਹੋਈ ਹੈ, ਰੂਹ ਨਾਲ ਹੋਈ ਪਈ ਹੈ। ਨਹੀਂ ਬੰਦੇ ਨੂੰ ਅਟੈਕ ਹੁੰਦਾ, ਕੋਈ ਨਿਸ਼ਾਨ ਨਹੀਂ, ਕੁਝ ਨਹੀਂ ਹੈ ਜੀ, ਠੀਕ ਆ। ਮੂੰਹ ਤੇ ਲੈ ਕੇ ਕੰਨ ਤੋਂ ਲੈ ਕੇ ਸਾਰਾ ਕੁਝ ਸੁੱਜਿਆ ਪਿਆ।
ਇਹਦੀ ਤਬੀਅਤ ਖਰਾਬ ਹੋਈ। ਤਬੀਅਤ ਖਰਾਬ ਹੋਣ ਤੋਂ ਬਾਅਦ ਫਿਰ ਪਹਿਲਾਂ ਤੇ ਮੈਡੀਕਲ ਏਡ ਇੱਥੇ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਸ਼ਿਫਟ ਕੀਤਾ ਗਿਆ ਸੀਗਾ, ਜਿੱਥੇ ਜਾਂਦੇ ਹੋਇਆਂ ਇਹਦੀ ਜਿਹੜੀ ਹੈਗੀ ਡੈਥ ਹੋ ਗਈ।
ਇਹ ਤਾਂ ਧੱਕਾ ਕਰਦੇ ਜੀ ਬੰਦੇ ਨੂੰ। ਦੋ ਪੂਰੇ ਬੱਚੇ ਆ ਪਰਿਵਾਰ 'ਚ, ਮੁੰਡਾ ਕੁੜੀ ਹੈ, ਉਹਦੀ ਵਾਈਫ ਹੈ, ਉਹ ਪਿੱਛੇ ਕੋਈ ਨਹੀਂ ਹੈਗਾ, ਹੁਣ ਉਹ ਤਾਂ ਰੋਡ ਤੇ।
ਇਸ ਵਕਤ ਮੈਂ Ropar ਦੇ ਸਿਵਲ ਹਸਪਤਾਲ ਦੇ ਵਿੱਚ ਹਾਂ। ਇੱਕ ਵਾਰ ਫੇਰ ਤੋਂ Ropar ਦੇ ਵਿੱਚ, ਜਾਂ ਇਹ ਕਹਿ ਲਈਏ ਵੀ Ropar ਦਾ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ ਉਹ ਵਿਵਾਦਾਂ ਦਾ ਕਾਰਨ ਬਣਿਆ ਹੈ। ਤਾਂ ਇੱਕ ਨੌਜਵਾਨ ਦੀ ਜੇਲ੍ਹ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਹਾਲਾਂਕਿ ਇਹ ਵੀ ਜ਼ਿਕਰ ਸਾਹਮਣੇ ਆਉਂਦਾ ਵੀ ਜਿਹੜੀ ਮੌਤ ਹੈ ਉਹ ਹਸਪਤਾਲ ਦੇ ਵਿੱਚ ਜਾ ਕੇ ਹੁੰਦੀ ਹੈ, ਪਰ ਇਸ ਵਕਤ ਉਸ ਨੌਜਵਾਨ ਦੇ ਪਰਿਵਾਰਕ ਮੈਂਬਰ, ਦੋਸਤ ਮਿੱਤਰ ਇਕੱਠੇ ਹੋਏ ਨੇ। ਸੋ ਗੰਭੀਰ ਇਲਜ਼ਾਮ ਜਿਹੜੇ ਆ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਲਗਾਏ ਜਾ ਰਹੇ ਨੇ। ਸੋ ਗੱਲਬਾਤ ਕਰਾਂਗੇ ਆਪਾਂ। ਬਾਈ, ਕੀ ਨਾਮ ਤੁਹਾਡਾ?
ਅਵਿਨਾਸ਼ ਸਿੰਘ ਹੈ ਜੀ।
ਅਵਿਨਾਸ਼ ਸਿੰਘ, ਕਿੱਥੋਂ ਤੁਸੀਂ?
ਕੁੱਬਾ ਹੇੜੀ ਪਿੰਡ ਹੈ ਜੀ।
ਕੁੱਬਾ ਹੇੜੀ ਕਿੱਥੇ ਪੈਂਦਾ ਜੀ ਇਹ?
ਇਹ ਖਿਜਰਾਬਾਦ ਕੋਲ ਨਿਊ ਚੰਡੀਗੜ੍ਹ 'ਚ ਪੈਂਦਾ ਜੀ।
ਤੁਸੀਂ ਕੀ ਲੱਗਦੇ ਸੀ ਜਿਹੜੇ?
ਭਤੀਜਾ ਜੀ ਮੈਂ ਉਹਦਾ।
ਭਤੀਜਾ, ਜਿਨ੍ਹਾਂ ਦੀ ਮੌਤ ਹੋਈ। ਕਿੰਨੀ ਉਮਰ ਸੀ ਉਹਨਾਂ ਦੀ?
40 ਸਾਲ ਹੈ ਜੀ।
ਤੇ ਕਿਸ ਕੇਸ ਦੇ ਵਿੱਚ ਅੰਦਰ ਸੀਗੇ?
NDPS ਦਾ ਜੀ, ਹੁਣ ਤਾਂ ਉਹ ਵੀ ਡਿਸਪਿਊਟ ਚੱਲਦਾ ਸਾਡਾ ਪੁਲਿਸ ਵਾਲਿਆਂ ਨਾਲ ਜੀ।
ਠੀਕ ਹੈ।
ਅਸੀਂ ਪਰਚਾ ਕਰਾਇਆ ਹੋਇਆ SHO ਤੇ।
ਠੀਕ ਹੈ।
ਹਾਂਜੀ, ਅੰਡਰ ਟ੍ਰਾਇਲ ਹੈ ਕੇਸ ਅਜੇ।
ਅੰਦਰ ਕੀ ਗੱਲ ਹੋਈ ਹੈ? ਕਿਉਂਕਿ ਪ੍ਰਸ਼ਾਸਨ ਦੀ ਗੱਲਾਂ ਸਾਹਮਣੇ ਇਹ ਵੀ ਸਾਹਮਣੇ ਆ ਰਹੀਆਂ ਵੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਆ।
ਨਹੀਂ ਜੀ, ਮੈਂ ਰਾਤ ਅੰਦਰੋਂ ਹੀ ਆਇਆ ਜ਼ਮਾਨਤ ਤੇ।
ਅੱਛਾ।
ਮੇਰੇ ਸਾਹਮਣੇ ਉਹਨੇ ਤਿੰਨ ਮੁੰਡੇ ਕੱਢੇ, ਉਹਨਾਂ ਨੂੰ ਪਸ਼ੂਆਂ ਵਾਂਗੂ ਕੁੱਟਿਆ ਗਿਆ।
ਅੱਛਾ। ਅੱਛਾ।
ਬੰਦਾ ਟੱਟੀ ਪਿਸ਼ਾਬ ਵਿੱਚੇ ਨਿਕਲ ਗਿਆ ਜੀ। ਮੈਂ ਉੱਥੇ ਦੇਖਿਆ ਆਪਣੀ ਨਜ਼ਰਾਂ ਨਾਲ, ਮੈਨੂੰ ਕਿਉਂਕਿ 6 ਸਾਲ ਉਹਨਾਂ ਨੂੰ ਕੁੱਟ ਰਹੇ ਤੇ ਮੇਰਾ ਡਿਊਟੀ 'ਚ ਅੱਧਾ ਪੌਣਾ ਘੰਟਾ ਲੱਗ ਗਿਆ, ਕਿਉਂਕਿ ਡਿਊਟੀ ਦੇ ਸਾਈਨ ਤੇ ਬਿਨਾਂ ਮੈਂ ਕੱਢ ਨਹੀਂ ਸਕਦੇ ਬਾਹਰ।
ਅੱਛਾ। ਹਾਂ।
ਮੈਂ ਡਿਊਟੀ 'ਚ ਅੱਧਾ ਪੌਣਾ ਘੰਟਾ ਇਹੀ ਚੀਜ਼ ਦੇਖੀ, ਤਿੰਨ ਬੰਦੇ ਪੂਰੀ ਤਰ੍ਹਾਂ ਕੁੱਟੇ। ਉਹਨਾਂ ਨੇ ਨਾਮ ਲਿਆ ਇਹਦਾ ਚਰਨਪ੍ਰੀਤ ਦਾ, ਵੀ ਇਹਦਾ ਫੋਨ ਹੈ, ਫੋਨ ਫੜਿਆ ਗਿਆ ਨਾ ਉਹਨਾਂ ਤੋਂ।
ਅੱਛਾ।
ਫਿਰ ਚਰਨਪ੍ਰੀਤ ਨੂੰ ਲੈ ਕੇ ਆਏ, ਉਹਦੇ ਚੱਪਲਾਂ ਮਾਰਨ ਲੱਗ ਗਏ ਸਿਰ 'ਚ, ਘੱਟੋ ਘੱਟ 500 ਚੱਪਲ ਮਾਰੀ ਹੋਊਗੀ ਸਿਰ 'ਚ।
ਅੱਛਾ।
ਰਿਲੈਕਸੋ ਦੀ। ਉਹ ਡਿਊਟੀ 'ਚ ਕੈਮਰੇ ਤੇ ਉਹਲੇ ਲੈ ਜਾ ਕੇ ਕੁੱਟਦੇ ਆ ਜੀ, ਤੇ ਉਹਦੀ ਵੀਡੀਓ ਦੇਖ ਚੈੱਕ ਕਰਾਈ ਜਾਵੇ, ਆਉਂਦੇ ਜਾਂਦੇ ਦੇਖਦੇ।
ਠੀਕ ਹੈ।
ਮੌਤ ਜਿਹੜੀ ਹੋਈ ਹੈ ਜੀ, ਕੁੱਟਮਾਰ ਨਾਲ ਹੋਈ ਹੈ ਜੀ, ਹਾਰਟ ਅਟੈਕ ਨਾਲ ਨਹੀਂ ਹੋਈ।
ਅੱਛਾ।
ਆਸ਼ੀਸ਼ ਸਰ ਹੈ ਜੀ, ਉਹਨਾਂ ਨੇ ਕੁੱਟਿਆ, ਮੈਂ ਉੱਥੇ ਹੀ ਤਾਂ।
ਹਾਂ।
ਹਾਂਜੀ।
ਤੇ ਜਦੋਂ ਕੁੱਟਿਆ ਤਾਂ ਬਾਕੀ ਜਿਹੜੇ ਕੁੱਟਿਆ ਉਹ ਵੀ ਫਿਰ ਜ਼ਖਮੀ ਹੋਏ ਹੋਣੇ?
ਹਾਂਜੀ, ਅੰਦਰ ਜਾ ਕੇ ਦੇਖੋ ਜੀ, ਉਹਨਾਂ ਦਾ ਬੁਰਾ ਹਾਲ ਹੈ ਜੀ, ਤੁਰ ਨਹੀਂ ਸਕਦੇ ਉਹ।
ਅੱਛਾ।
ਹਾਂਜੀ, ਅੰਦਰ ਤੁਸੀਂ ਕਵਰੇਜ ਤਾਂ ਕਰੋ ਇੱਕ ਵਾਰੀ, 1000 ਬੰਦਾ ਭੁੱਖ ਹੜਤਾਲ ਤੇ ਬੈਠਾ ਡਿਊਟੀ ਮੂਹਰੇ, ਉਹਨਾਂ ਤੇ ਆਂਸੂ ਗੈਸ ਦੇ ਗੋਲੇ ਗਿਰੇ ਗਏ ਜੀ ਅੰਦਰ ਜਾ ਕੇ ਜੀ, ਦੇਖੋ ਜੀ ਹੁਣ।
ਜੇਲ੍ਹ ਦੇ ਵਿੱਚ ਹੀ?
ਹਾਂ, ਭੁੱਖ ਹੜਤਾਲ ਤੇ ਬੈਠਾ ਜੀ ਹੁਣ ਬੰਦਾ 1000 ਸਾਰੇ ਜੀ ਡਿਊਟੀ ਦੇ ਮੂਹਰੇ ਬੈਠੇ ਜੀ ਸਾਰੇ ਬੰਦੇ।
ਹੂੰ। ਤੇ ਹੁਣ ਫਿਰ
6 ਮਹੀਨੇ ਦੇ ਵਿੱਚ ਤੀਜੀ ਮੌਤ ਹੈ ਜੀ ਇਹ ਜੇਲ੍ਹ 'ਚ, ਦੋ ਗਲ ਫਾਹਾ ਲੈ ਕੇ ਮਰ ਗਏ।
ਹਾਂਜੀ।
ਬਲਕਿ ਉੱਥੇ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਸਾਰਾ ਕੁਝ ਦੇਖਿਆ?
ਹਾਂਜੀ, ਮੈਂ ਉੱਥੇ 14 ਮਹੀਨੇ ਲਾ ਕੇ ਆਇਆ, ਉੱਥੇ ਦੇਖ ਕੇ ਆਇਆ ਸਾਰਾ ਕੁਝ। ਬੰਦਿਆਂ ਨੂੰ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ ਉੱਥੇ। ਕੋਈ ਜੇ ਜ਼ਖਮ ਹੋ ਜਾਵੇ ਕੋਈ ਘਰ ਦਾ ਕਿੱਦਾਂ ਦੇਖ ਲੂਗਾ? ਚੱਕੀ 'ਚ ਬੰਦ ਕਰ ਦੇਣਾ, ਨਾ ਘਰੇ ਫੋਨ ਹੋਣਾ, 2-3 ਮਹੀਨੇ ਬਾਅਦ ਕੱਢਣਾ, ਉਹਦੇ ਜ਼ਖਮ ਸਭ ਕੁਝ ਸਹੀ ਹੋ ਜਾਣਾ। ਜੇ ਪਿੱਛੇ ਜਾਣ ਨਹੀਂ ਦੇਣੀ ਵੀ ਜੱਜ ਨੂੰ ਦਿਖਾ ਨਾ ਦੇਵੇ।
ਹੁਣ ਇਹ ਤਾਂ ਸਾਹਮਣੇ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜਾਣਾ ਬਾਈ।
ਪੂਰਾ ਗੁੰਡਾ ਰਾਜ ਚੱਲ ਹਾਂਜੀ, ਪੂਰਾ ਗੁੰਡਾ ਰਾਜ ਚੱਲ ਰਿਹਾ ਜੀ ਅੰਦਰ।
ਅੱਛਾ।
ਹਾਂਜੀ।
ਕਦੇ ਕੰਪਲੇਂਟ ਹੋਈ ਹੈ ਵੀ ਕੁੱਟਮਾਰ ਦੀ? ਜੇ ਤੁਸੀਂ ਕਹਿੰਦੇ ਪਹਿਲਾਂ ਵੀ, ਤਾਂ ਪਹਿਲਾਂ ਕੰਪਲੇਂਟਾਂ ਹੋਈਆਂ ਹੋਣੀਆਂ।
ਪਹਿਲਾਂ ਕੰਪਲੇਂਟ ਕਰੀ ਜੀ, PDF ਕਢਾ ਕੇ ਤੁਹਾਨੂੰ ਦਿਖਾ ਦਾਂਗੇ ਜੀ। ਪਹਿਲਾਂ ਵੀ ਇਹ 6 ਸਰ ਤੇ ਕੰਪਲੇਂਟ ਲਾਈ ਹੋਈ ਹੈ, ਪਹਿਲਾਂ ਵੀ ਕੁੱਟਿਆ ਇੱਕ ਵਾਰੀ, ਚੱਕੀਆਂ 'ਚ ਬੰਦ ਕਰਿਆ। ਇਹਦੀ ਆਪਸੀ ਰੰਜਿਸ਼ ਸੀ।
ਕੌਣ ਕੁੱਟਿਆ? ਪਹਿਲਾਂ ਵੀ ਇਹੀ ਵੀਰ ਕੁੱਟਿਆ ਸੀ?
ਇਹੀ ਆਪਸੀ ਰੰਜਿਸ਼ ਹੈ ਇਹਨਾਂ ਦੀ।
ਫਿਰ ਇਹਨੇ ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਹਾਈ ਕੋਰਟ ਕੀਤੀ ਹੋਈ ਹੈ।
ਅੱਛਾ।
ਹਾਂ, ਵਕੀਲ ਆ ਰਿਹਾ ਸਾਡਾ, PDF ਕਢਾ ਕੇ ਤੁਹਾਨੂੰ ਦਿਖਾ ਦਿੰਦੇ ਜੀ।
ਅੱਛਾ, ਵਕੀਲ ਇੱਥੇ ਆ ਰਿਹਾ। ਹੁਣ ਪੋਸਟਮਾਰਟਮ ਤੁਸੀਂ ਕੀ ਕਹਿੰਦੇ ਹੋ ਬਈ ਇੱਥੇ ਹੀ ਕਰਵਾਉਣਾ ਕੀ?
ਸਾਨੂੰ ਇੱਥੇ ਭਰੋਸਾ ਨਹੀਂ, ਅਸੀਂ ਪੀਜੀਆਈ ਪੋਸਟਮਾਰਟਮ ਕਰਾਉਣਾ ਚਾਹੁੰਦੇ। ਪਹਿਲਾਂ ਤਾਂ ਅਸੀਂ FIR ਚਾਹੁੰਦੇ, ਜੇਲ੍ਹ ਮੂਹਰੇ ਧਰਨਾ ਲਾਵਾਂਗੇ ਲਾਸ਼ ਰੱਖ ਕੇ।
ਹਾਂ,
ਅਸੀਂ ਸੰਸਕਾਰ ਨਹੀਂ ਕਰਨਾ, ਸਾਨੂੰ FIR ਚਾਹੀਦੀ ਹੱਥ 'ਚ, ਫਿਰ ਅਸੀਂ ਲਾਸ਼ ਲੈ ਕੇ ਜਾਵਾਂਗੇ। ਕਿਉਂਕਿ ਸਾਨੂੰ ਮੈਂ ਆਪ ਅੱਖਾਂ ਨਾਲ ਦੇਖਿਆ, ਇੱਕ ਤਾਂ ਹੁੰਦਾ ਵੀ ਅਸੀਂ ਇਲਜ਼ਾਮ ਲਾਏ, ਮੈਂ ਅੱਖਾਂ ਨਾਲ ਦੇਖਿਆ ਸਾਰਾ ਕੁਛ, ਮੈਂ ਅੰਦਰੋਂ ਹੀ ਆਇਆ ਰਾਤ, ਮੇਰਾ ਚੈੱਕ ਕਰ ਲਿਓ ਬਾਇਓਡਾਟਾ।
ਕਹਿਣ ਦਾ ਮਤਲਬ ਇਹ ਹੈ ਜੀ ਕਿ ਉਹ ਦੇਖੋਗੇ ਤਾਂ ਉਹਨੇ ਕੰਨ ਕੁੰਨ ਸਾਰੇ ਸੁੱਜੇ ਪਏ ਹੈ ਜੀ, ਸਾਫ਼ ਦਿਖਦਾ ਕਿ ਉਹਦੀ ਕਟਾਈ ਹੋਈ ਹੈ, ਰੂਹ ਨਾਲ ਹੋਈ ਪਈ ਹੈ ਜੀ।
ਹਾਂਜੀ। ਅੱਛਾ। ਅੱਛਾ।
ਨਹੀਂ ਬੰਦੇ ਨੂੰ ਅਟੈਕ ਹੁੰਦਾ, ਕੋਈ ਨਿਸ਼ਾਨ ਨਹੀਂ, ਕੁਛ ਨਹੀਂ ਹੈ ਜੀ, ਠੀਕ ਹੈ। ਮੂੰਹ ਤੇ ਲੈ ਕੇ ਕੰਨ ਤੇ ਲੈ ਕੇ ਸਾਰਾ ਕੁਝ ਸੁੱਜਿਆ ਪਿਆ ਜੀ, ਕੰਨ ਟੁੱਟਿਆ ਪਿਆ ਜੀ। ਹੁਣ ਜਿਵੇਂ ਇਹ ਕਹਿ ਰਹੇ ਆ ਜੀ, ਅਸੀਂ ਵੀ ਪਤਾ ਕਰਿਆ ਜੇਲ੍ਹ ਦੇ ਵਿੱਚ, ਅਸੀਂ ਵੀ ਜਾਣਾ ਹੈ, ਚਲੋ ਆਪਾਂ ਹੋਰ ਬੰਦੇ ਵੀ ਆਪਣੇ ਹੈਗੇ, ਠੀਕ ਹੈ ਜੀ। ਉੱਥੇ ਹੁਣ ਜਿੰਨੇ ਬੰਦੇ ਆ ਸਭ ਨੇ ਧਰਨਾ ਲਾਤਾ, ਸਭ ਨੂੰ ਡਰ ਪੈ ਗਿਆ ਕਿ ਵੀ ਇਹ ਅਗਰ ਇਹਦੀ ਮੌਤ ਕਰ ਸਕਦੇ, ਐਵੇਂ ਕੁੱਟ ਸਕਦੇ, ਬੁਰੀ ਹਾਲਤ ਕਰ ਸਕਦੇ, ਕਿਸੇ ਦੀ ਵੀ ਕਰ ਸਕਦੇ ਆ। ਤਾਂ ਸਾਨੂੰ ਦੇਖੋ ਜੀ, ਮਾੜਾ ਚੰਗਾ ਕੰਮ ਹਰੇਕ ਬੰਦਾ ਕਰਦਾ, ਚਲੋ ਆਪਾਂ ਕਹਿੰਦੇ ਸਜ਼ਾ ਮਿਲੇ, ਕੋਈ ਗੱਲ ਨਹੀਂ ਹੈ, ਤਰੀਕੇ ਨਾਲ ਮਿਲੇ। ਇਹ ਤਾਂ ਧੱਕਾ ਕਰਦੇ ਜੀ ਬੰਦੇ ਨੂੰ। ਦੋ ਪੂਰੇ ਬੱਚੇ ਆ ਪਰਿਵਾਰ 'ਚ, ਮੁੰਡਾ ਕੁੜੀ ਹੈ, ਉਹਦੀ ਵਾਈਫ ਹੈ, ਉਹ ਪਿੱਛੇ ਕੋਈ ਨਹੀਂ ਹੈਗਾ। ਹੁਣ ਉਹ ਤਾਂ ਰੋਲ ਤੇ ਸਾਰਾ ਕੁਝ ਰੋਲਤਾ। ਅਸੀਂ ਕਹਿੰਦੇ ਕਿ ਵੀ ਜੇ ਪ੍ਰਸ਼ਾਸਨ ਦੇ ਅੰਦਰ ਨਹੀਂ ਆਪਾਂ ਸਖਤ ਮਤਲਬ ਕਿ ਸੇਫ ਹੈਗੇ ਤਾਂ ਆਪਾਂ ਕਿੱਥੇ ਹੋਵਾਂਗੇ, ਠੀਕ ਹੈ ਜੀ। ਤਾਂ ਆਪਾਂ ਇਨਸਾਫ ਚਾਹੁੰਦੇ ਆ। ਦੇਖੋ ਜੀ, ਜਿਹੜੀ ਵੀ ਹੈ ਅਸੀਂ ਪੋਸਟਮਾਰਟਮ ਜਾਂ ਉਰੇ ਕਰਾਈਏ, ਅਸੀਂ ਲੈ ਕੇ ਜਾਈਏ ਪੀਜੀਆਈ, ਅਸੀਂ ਰਿਪੋਰਟ ਆਊਗੀ ਤਾਂ ਅਸੀਂ ਕਲੀਅਰ ਤੁਹਾਨੂੰ ਦੱਸ ਪਾਵਾਂਗੇ। ਦੇਖੋ ਜੀ, ਤੁਹਾਡੇ ਪ੍ਰੂਫ ਆਪਾਂ ਕਹਿ ਦਈਏ, ਬਿਨਾਂ ਪ੍ਰੂਫ ਦਾ ਅਸੀਂ ਕੁਝ ਨਹੀਂ ਕਹਿ ਸਕਦੇ, ਫੇਰ ਪਤਾ ਲੱਗੂਗਾ ਕਲੀਅਰ ਗੱਲ ਕਿਆ ਬਾਤ ਹੈ।
ਨਹੀਂ, ਕਿਤੇ ਕੱਲ੍ਹ ਨੂੰ ਪੁਲਿਸ ਦੇ ਨਾ ਸਾਹਮਣੇ ਆ ਜਾਵੇ ਬਈ ਉੱਥੇ ਜੀ ਲੜਾਈ ਹੋ ਗਈ, ਕਿਉਂਕਿ ਜੇਲ੍ਹ ਦੇ ਵਿੱਚ ਅਕਸਰ ਲੜਾਈਆਂ ਕੈਦੀਆਂ ਦੇ ਵਿੱਚ ਵੀ ਹੁੰਦੀਆਂ ਰਹਿੰਦੀਆਂ ਜੀ, ਵੀ ਅਸੀਂ ਕੰਟਰੋਲ ਕਰਨ ਲੱਗੇ ਜੀ, ਇਹ ਸਾਰਾ ਕਰਨਾ ਪਿਆ।
ਕੈਦੀ ਖੁਦ ਗਵਾਹ ਦਊਂਗੇ ਜੀ, ਕੈਦੀ ਅੰਦਰ ਜੇ ਤੁਸੀਂ ਵੀ ਮੈਂ ਕਹਿੰਦਾ ਇੱਕ ਵਾਰ ਅੰਦਰ ਜਾਓ, ਜਦ ਕਹਿ ਰਿਹਾ ਕਿ ਹਰੇਕ ਬੰਦਾ ਭੁੱਖ ਹੜਤਾਲ ਤੇ ਬੈਠਾ ਹੈ, ਸਾਰੇ ਕੈਦੀ ਹੱਕ 'ਚ ਹੈ, ਤਾਂ ਹੀ ਆਪਾਂ ਕੌਨਫੀਡੈਂਸ ਹੈ ਜੀ, ਠੀਕ ਹੈ। ਕੈਦੀ ਖੁਦ ਆਉਂਗੇ, ਜਿਹੜੇ ਮੁੰਡੇ ਪਹਿਲਾਂ ਤਿੰਨ ਕੁੱਟੇ ਅਸੀਂ ਉਹਨਾਂ ਦਾ ਵੀ ਬਿਆਨ ਲਵਾਂਗੇ ਜੀ, ਉਹਨਾਂ ਨੂੰ ਵੀ ਤੁਹਾਡੇ ਮੂਹਰੇ ਲੈ ਕੇ ਆਉਂਗੇ, ਤੁਸੀਂ ਜਾ ਖੁਦ ਜਾਓ ਜੀ, ਤੁਹਾਨੂੰ ਖੁਦ ਪਤਾ ਲੱਗ ਜਾਊਗਾ, ਠੀਕ ਹੈ। ਆਪਾਂ ਕੋਈ ਜੇ ਗੱਲ ਹੈ ਤਾਂ ਹੀ ਕਰਦੇ। ਦੇਖੋ ਜੀ, ਕਟਾਈ ਹਰੇਕ ਬੰਦਾ ਕਰਦਾ, ਹਰੇਕ ਦੀ ਕਰਦਾ, ਪਰ ਜਿਹੜਾ ਇਹ ਜਾਨ ਤੇ ਹੀ ਮਰ ਗਿਆ ਬੰਦਾ ਸਾਡਾ, ਇਹਦੇ ਉੱਪਰ ਤਾਂ ਕੁਝ ਨਹੀਂ ਹੈ ਜੀ, ਠੀਕ ਹੈ ਜੀ।
ਹਾਂਜੀ।
ਜਿਹੜੇ ਮੁੰਡੇ ਤਿੰਨ ਕੁੱਟੇ ਹੋਏ ਅੰਦਰ, ਇੱਕ ਪੀਟਰ ਹੈ ਜੀ ਮੁੰਡਾ, ਇੱਕ ਗੋਲਾ ਹੈ ਜੀ, ਇੱਕ ਭੂਰੂ ਆ, ਇੱਕ ਰਾਜਾ ਹੈ।
ਅੱਛਾ।
ਹਾਂ, ਇੱਕ ਨੂਰਪੁਰ ਬੇਦੀ ਦਾ ਜੀ ਮੁੰਡਾ, ਦੋ ਹੈ ਨੂਰਪੁਰ ਬੇਦੀ ਦੇ ਤੇ ਇੱਕ ਖਿਜਰਾਬਾਦ ਦਾ ਮੁੰਡਾ ਜੀ। ਉਹ ਆਸ਼ੀਸ਼ ਨੇ ਕੁੱਟੇ ਆ ਜੀ, ਡਿਪਟੀ ਹੈ ਜੀ।
ਅੱਛਾ।
ਤੇ ਇੱਦਾਂ ਮੈਂ ਨਹੀਂ ਦੇਖੀ ਕੁੱਟਮਾਰ, ਪਸ਼ੂਆਂ ਵਾਂਗੂ ਕਰਦੇ ਆ ਜੀ। ਤੇ ਤੁਸੀਂ ਕਹਿੰਦੇ ਜੇ ਲੜਾਈ ਝਗੜਾ ਹੋਇਆ ਹੋਊਗਾ ਅੰਦਰ, ਕੈਮਰੇ 'ਚ ਆ ਰਿਹਾ, ਉਹ ਕੱਢ ਕੇ ਲੈ ਕੇ ਜਾ ਰਹੇ 8 ਵਜੇ। ਕੋਈ ਵੀ ਕੋਈ ਲੜਾਈ ਝਗੜਾ ਨਹੀਂ, ਬੈਰਕ 'ਚੋਂ ਐਂ ਆਰਾਮ ਨਾਲ ਕੱਢ ਕੇ ਲੈ ਕੇ ਜਾ ਰਹੇ। ਕੈਮਰੇ 'ਚ ਤਾਂ ਆਇਆ ਹੋਊਗਾ ਜੀ, ਸਰ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਏ ਆ ਜੀ।
ਅਸੀਂ ਤਾਂ ਇਹ ਗੱਲ ਕਹਿੰਦੇ ਜੀ, ਜੇ ਕੋਈ ਬੰਦਾ ਗਲਤ ਵੀ ਹੈ ਤਾਂ ਉਹ ਤਰੀਕੇ ਨਾਲ ਕਰੋ ਜੀ। ਦੇਖੋ ਅੰਦਰ ਗਿਆ ਬਸ ਸਜ਼ਾ ਮਿਲ ਰਹੀ ਹੈ ਜੀ, ਆਪਾਂ ਕਹੀਏ ਜ਼ਿਆਦਾ ਕੁੱਟਦੀ ਹੈ ਦੇਖੋ
Jail ਸੁਧਾਰ ਕੇਂਦਰ ਹੈ ਜੀ, ਐਵੇਂ ਹੁਣ ਕੁੱਟਮਾਰ
ਹਾਂਜੀ।
ਹਰੇਕ ਦੀ।
ਜੇਲ੍ਹ ਸੁਧਾਰ ਕੇਂਦਰ ਇੱਕ ਤਰ੍ਹਾਂ ਦਾ ਵੀ, ਐਵੇਂ ਮੁਲਾਜ਼ਮਾਂ ਨੂੰ ਕੁੱਟਮਾਰ ਥੋੜ੍ਹੀ ਕਰ ਸਕਦੇ ਆ। ਉਹ ਜੱਜ ਦੇ ਅੰਦਰ ਆਉਂਦਾ, ਇਹ ਤਾਂ ਜੱਜ ਨੂੰ ਦੇਖਣਾ ਚਾਹੀਦਾ ਵੀ ਅਸੀਂ ਜੇਲ੍ਹ ਸੁਧਾਰ ਕੇਂਦਰ ਬੰਦੇ ਭੇਜੇ ਆ ਜੇਲ੍ਹ ਸੁਧਾਰ ਵਾਸਤੇ, ਠੀਕ ਹੈ। ਜੇ ਮੁਲਾਜ਼ਮੇ ਉਹ ਕੁੱਟਮਾਰ ਕਰਨ ਲੱਗੇ ਫਿਰ ਤਾਂ ਬਹੁਤ ਗਲਤ ਹੈ ਜੀ। ਫਿਰ Punjab ਪ੍ਰਸ਼ਾਸਨ 'ਤੇ ਜੇਲ੍ਹ ਉਹ 'ਤੇ ਜੱਜਾਂ 'ਤੇ ਵੀ ਆਉਂਦਾ ਜੀ। ਹਾਂ ਵੀ ਜੱਜ ਨੇ ਭੇਜਿਆ ਅੰਦਰ, ਵੀ ਕਿਸੇ ਬਿਹਾਫ 'ਤੇ ਹੀ ਭੇਜਿਆ ਵੀ ਇਹ ਅੰਦਰ ਰਹੇ, ਸੇਫ ਰਹੇ ਬੰਦਾ। ਬਾਹਰ ਦੇਖੋ 100 ਦੁਸ਼ਮਣੀਆਂ ਹੁੰਦੀਆਂ, 100 ਗੱਲਬਾਤ ਹੁੰਦੀ, ਚਲੋ ਜੱਜ ਜਾਂ ਤਾਂ ਕਰਕੇ ਭੇਜ ਦਿੰਦਾ ਜੀ ਅੰਦਰ, ਠੀਕ ਨਹੀਂ ਜੀ ਇਹ ਗੱਲ ਆ।
ਪਰ ਹੁਣ ਇੱਥੇ ਕਹਿੰਦੇ ਆ ਜੀ ਵੀ ਆਪਾਂ ਜਿਹੜੀ ਪੋਸਟਮਾਰਟਮ ਆ ਵੀ ਉਹ ਜੱਜ ਦੇ ਸਾਹਮਣੇ ਹੋਊਗਾ, ਵੀ ਫੇਰ ਵੀ ਤੁਹਾਨੂੰ ਵਿਸ਼ਵਾਸ ਨਹੀਂ?
ਕੋਈ ਗੱਲ ਨਹੀਂ ਜੀ, ਅਸੀਂ ਖੜੇ ਹੈ ਜੀ, ਜੋ ਵੀ ਹੈ ਸਾਡੇ ਮੂਹਰੇ ਜੋ ਵੀ ਆਉਂਦਾ, ਕਿਉਂਕਿ ਖੁਦ ਦੇਖੋ ਜੀ ਬੰਦੇ ਨੂੰ ਅਟੈਕ ਆਇਆ ਹੋਵੇ, ਕੰਨ ਤਾਂ ਨੀਲ ਤਾਂ ਨਹੀਂ ਪਏ ਹੋਣਗੇ ਜੀ, ਕੰਨ ਲਾਲ ਨਹੀਂ ਹੋਣਗੇ। ਦੇਖੋ ਜੀ ਆਪਾਂ ਜੈਨੂਅਨ ਗੱਲ ਕਰ, ਤੁਸੀਂ ਵੀ ਸਮਝਦਾਰ ਹੈ ਜੀ ਨਾ, ਆਪਾਂ ਨੂੰ ਕੋਈ ਕਹਿਣ ਦੀ ਲੋੜ ਨਹੀਂ ਹੈ। ਤਾਂ ਆਪਾਂ ਕਹਿੰਦੇ ਜੋ ਹੱਕ ਹੈ ਜਿਹੜਾ ਸਾਡਾ ਕਲੀਅਰ ਗੱਲ ਹੈ ਸਾਡੀ, ਉਹ ਉਰੇ ਹੋਵੇ, ਗੱਲ ਖਤਮ ਹੈ। ਕਿਉਂਕਿ ਦੇਖੋ ਜੀ ਇਨਸਾਫ ਚਾਹੀਦਾ, ਪ੍ਰਸ਼ਾਸਨ ਤੇ ਚਾਹੀਦਾ, ਅਸੀਂ ਕਿਸੇ ਨੂੰ ਨਹੀਂ ਕਹਿ ਰਹੇ ਇਹਦੇ ਵਿੱਚ ਮਾੜਾ ਚੰਗਾ, ਕਿਉਂਕਿ ਜਿਹੜਾ ਉੱਤੇ ਜੇਲ੍ਹ ਅਧਿਕਾਰੀ ਤੇ ਆਪਾਂ ਨੂੰ ਆਪਾਂ ਚਾਹੁੰਦੇ ਆ, ਅਸੀਂ ਜੇ ਕਹਿੰਦੇ ਅਸੀਂ ਪੀਜੀਆਈ ਤੇ ਕਰਾਉਣਾ ਚਾਹੁੰਦੇ ਆਪਣਾ, ਅਸੀਂ ਮੰਗ ਕਰਦੇ ਪੀਜੀਆਈ ਤੋਂ ਕਰਾਈਏ ਪੋਸਟਮਾਰਟਮ ਜੀ, ਠੀਕ ਹੈ ਜੀ।
ਪੀਜੀਆਈ ਤੋਂ ਮੰਗ ਕਰਦੇ ਹਾਂ ਜੀ।
ਇਹ ਚੀਜ਼ ਹੈ। ਕੱਲ੍ਹ ਨੂੰ ਦੇਖੋ ਜੀ ਗੱਲ ਨਹੀਂ, ਉਹ ਕਿੰਨੇ ਬੰਦੇ ਆ ਅੰਦਰ ਜੀ, ਹੁਣ ਇੱਕ ਨਾਲ ਹੋਇਆ, ਕੱਲ੍ਹ ਨੂੰ ਕਿਤੇ ਹੋਰ ਨਾਲ ਹੋਊਗਾ, ਇਹਦਾ ਮਤਲਬ ਕਿ ਅੰਦਰ ਤਾਂ ਫਿਰ ਜਾਣ ਤੇ ਬੰਦਾ ਬਾਹਰੇ ਮਰ ਜਾਵੇ ਜੇ ਆਇਆ ਕੁੱਤੇ ਖਾਣੀ ਹੋਣੀ ਅੰਦਰ, ਠੀਕ ਹੈ ਨਾ ਜੀ।
ਸਾਡਾ ਵੀ ਕਵਰ ਕੀਤਾ, ਹੁਣੇ ਜਾਓ ਜੇਲ੍ਹ 'ਚ ਕਵਰ ਕਰਕੇ ਦੇਖੋ ਵੀ ਬੰਦੇ ਨੇ ਧਰਨਾ ਲਾਇਆ ਵਾ ਅੰਦਰ।
ਸਾਰੇ ਬੰਦੇ ਹੱਕ।
ਇਹ ਨੀਅਰ ਮਤਲਬ ਮਰਡਰ ਹੋਇਆ, ਕੋਈ ਹਾਰਟ ਅਟੈਕ ਨਹੀਂ ਹੋਇਆ, ਇਹ ਗੱਲ ਕਲੀਅਰ ਆ, ਠੀਕ ਹੈ ਜੀ। ਜਦ ਤੱਕ FIR ਦਰਜ ਨਹੀਂ ਹੁੰਦੀ, ਅਸੀਂ ਆਪਣੇ ਬੰਦੇ ਦਾ ਸੰਸਕਾਰ ਨਹੀਂ ਕਰਨਾ, ਅਸੀਂ ਪੋਸਟਮਾਰਟਮ ਕਰਾਉਣਾ ਉਰੇ, ਨਾ ਸਾਨੂੰ ਕੋਈ ਪ੍ਰਸ਼ਾਸਨ ਕਹੇ, ਠੀਕ ਆ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਸਾਡੇ ਭਰਾ ਦੀ ਡੈਥ ਹੋਈ ਆ, ਮਰਡਰ ਹੋਇਆ ਇਹ, ਠੀਕ ਹੈ ਜੀ, ਇਹ ਗੱਲ ਕਲੀਅਰ ਆ। ਤੁਸੀਂ ਕਵਰ ਕਰਕੇ ਦੇਖ ਲਓ ਜਾ ਕੇ, ਜੇਲ੍ਹ ਦੇ ਅੰਦਰ ਚਲੇ ਜਾਓ, ਜੋ ਕੁਛ ਮਰਜ਼ੀ ਕਰ ਲਵੇ, ਹੁਣ ਜਾ ਕੇ ਕਵਰ ਕਰਕੇ ਦੇਖ ਲਓ ਉੱਥੇ ਹਾਲ ਕੀ ਹੋਇਆ ਵਾ ਜੇਲ੍ਹ 'ਚ।
ਸੋ ਬਿਲਕੁਲ ਜੇਲ੍ਹ ਦੇ ਵਿੱਚ ਕੁੱਟਮਾਰ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ, ਇਹ ਕਹਿਣਾ ਪਰਿਵਾਰਕ ਮੈਂਬਰਾਂ ਤੇ ਦੋਸਤਾਂ ਮਿੱਤਰਾਂ ਦਾ। ਪੋਸਟਮਾਰਟਮ ਵੀ ਉਹ ਕਹਿੰਦੇ ਵੀ ਸਾਨੂੰ Ropar ਪ੍ਰਸ਼ਾਸਨ, ਕਿਉਂਕਿ ਲੋਕਲ ਪ੍ਰਸ਼ਾਸਨ ਹੋਣ ਕਰਕੇ ਰੂਪਨਗਰ ਦਾ ਜਿਹੜਾ ਹਸਪਤਾਲ ਹੈ ਉਸ 'ਤੇ ਵਿਸ਼ਵਾਸ ਨਹੀਂ ਜਤਾ ਰਹੇ, ਪੀਜੀਆਈ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਗੱਲ ਸਾਹਮਣੇ ਇਹ ਵੀ ਆਉਂਦੀ ਹੈ ਵੀ ਹੁਣ ਜੱਜ ਸਾਹਿਬ ਇੱਥੇ ਆਉਣਗੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪ੍ਰੋਪਰ ਵੀਡੀਓਗ੍ਰਾਫੀ ਦੇ ਨਾਲ ਜਿਹੜਾ ਪੋਸਟਮਾਰਟਮ ਹੈ ਉਹ ਮ੍ਰਿਤਕ ਦਾ ਕੀਤਾ ਜਾਵੇਗਾ। ਪਰ ਇੱਕ ਵਾਰ ਫੇਰ ਤੋਂ ਜੇਲ੍ਹ ਪ੍ਰਸ਼ਾਸਨ ਜਿਹੜਾ ਵਿਵਾਦਾਂ ਦੇ ਵਿੱਚ ਨਜ਼ਰ ਆ ਰਿਹਾ, ਪਰ ਫੇਰ ਵੀ ਉਹਨਾਂ ਦਾ ਪੱਖ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਹਾਲਾਂਕਿ ਹੁਣ ਤੱਕ ਤਾਂ ਜੇਲ੍ਹ ਜਿਹੜਾ ਪ੍ਰਸ਼ਾਸਨ ਹੈ ਜਾਂ ਕਿਸੇ ਵੀ ਅਧਿਕਾਰੀ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ, ਪਰ ਫੇਰ ਵੀ ਕੋਸ਼ਿਸ਼ ਕਰਦੇ ਹਾਂ ਵੀ ਜੇਲ੍ਹ ਅਧਿਕਾਰੀ ਜਾਂ ਫਿਰ ਆਸ਼ੀਸ਼ ਜੀ, ਜਿਨ੍ਹਾਂ ਦਾ ਨਾਮ ਵਾਰ-ਵਾਰ ਵੀਰ ਹੋਰਾਂ ਨੇ ਲਿਆ ਵੀ ਉਹਨਾਂ ਦੇ ਵੱਲੋਂ ਜ਼ਿਆਦਾ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਡਿਪਟੀ ਦੇ ਵੱਲੋਂ, ਤਾਂ ਉਹ ਇਸ ਮਾਮਲੇ ਦੇ ਵਿੱਚ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਕਹਿੰਦੇ ਆ, ਉਹ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.
ਅੱਜ ਜਿਹੜਾ ਹੋਇਆ ਇੰਸੀਡੈਂਟ ਦੇ ਬਾਰੇ ਜਰਾ ਦੱਸੋ ਵੀ ਕੀ ਲੇਟੈਸਟ ਕਿਆ ਜਾਣਕਾਰੀ?
ਇਹ ਅੱਜ ਸਵੇਰੇ ਤੜਕੇ 4 ਵਜੇ ਦੇ ਕਰੀਬ ਜਿਹੜਾ ਹੈਗਾ ਇੱਕ ਚਰਨ ਪੀ ਜਿਹੜਾ ਹਵਾਲਾਤੀ ਹੈਗਾ ਐਨਡੀਪੀਐਸ ਦੇ ਕੇਸ ਵਿੱਚ, ਇਹ ਮੋਹਾਲੀ ਦਾ ਰਹਿਣ ਵਾਲਾ ਹੈਗਾ। ਇਹਦੀ ਤਬੀਅਤ ਖਰਾਬ ਹੋਈ। ਤਬੀਅਤ ਖਰਾਬ ਹੋਣ ਤੋਂ ਬਾਅਦ ਫਿਰ ਪਹਿਲਾਂ ਤੇ ਮੈਡੀਕਲ ਏਡ ਇੱਥੇ ਫਸਟ ਏਡ ਦਿੱਤੀ ਗਈ। ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਸ਼ਿਫਟ ਕੀਤਾ ਗਿਆ ਸੀਗਾ, ਜਿੱਥੇ ਜਾਂਦੇ ਹੋਇਆਂ ਇਹਦੀ ਜਿਹੜੀ ਹੈਗੀ ਡੈਥ ਹੋ ਗਈ। ਔਰ ਉਸ ਤੋਂ ਬਾਅਦ ਫਿਰ ਹੁਣ ਜਿਹੜਾ ਹੈਗਾ ਜੁਡੀਸ਼ੀਅਲ ਮੈਜਿਸਟ੍ਰੇਟ ਵਗੈਰਾ ਇੱਥੇ ਆਏ ਸੀਗੇ। ਉਹਨਾਂ ਨੇ ਜਿਹੜੇ ਵੀ ਆਪਣੇ ਹਵਾਲਾਤੀ ਸੀਗੇ ਜਾਂ ਕਨਵਿਕਟ ਸੀਗੇ, ਉਹ ਜਿਹੜੇ ਉਹਦੇ ਨਾਲ ਸੀਗੇ, ਉਹਨਾਂ ਦੇ ਬਿਆਨ ਵਗੈਰਾ ਕਰਾ ਲਏ ਨੇ। ਜੁਡੀਸ਼ੀਅਲ ਮੈਜਿਸਟ੍ਰੇਟ ਆਪਣੇ ਵੱਲੋਂ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਕਰ ਰਹੇ ਹੈਗੇ ਨੇ। ਹੁਣ ਉਹਦੇ 'ਚ ਜੋ ਵੀ ਸਿੱਟਾ ਆਉਂਦਾ ਹੈਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅੱਗੇ ਦੇਖਾਂਗੇ।
ਉਹਨਾਂ ਦਾ ਇੱਕ ਭਤੀਜਾ ਹੈਗਾ ਜੋ ਕੱਲ੍ਹ ਹੀ ਜ਼ਮਾਨਤ ਹੋਈ ਆ ਉਹਦੀ, ਤੇ ਉਹਨਾਂ ਨੇ ਬਾਏ ਨੇਮ ਆਸ਼ੀਸ਼ ਜੀ ਦਾ ਨਾਮ ਲਿਆ ਜੀ ਵੀ ਮੇਰੇ ਸਾਹਮਣੇ 500 ਤੋਂ ਵੱਧ ਜੁੱਤੀਆਂ ਜਿਹੜੀਆਂ ਹੈਗੀਆਂ ਚੱਪਲ ਦੇ ਨਾਲ ਕੁੱਟਿਆ ਬਹੁਤ ਜ਼ਿਆਦਾ, ਉਹ ਕੈਮਰੇ ਦੇ ਉਹਲੇ ਤਿੰਨ ਬੰਦੇ ਹੋਰ ਕੁੱਟੇ ਨੇ ਜੀ। ਉਹ ਕਹਿੰਦੇ ਉਹਨਾਂ ਦਾ ਨਾਮ ਵੀ ਉਹਨਾਂ ਨੇ ਲਿਆ ਪੂਰਾ ਵਗੈਰਾ ਕਰਕੇ ਜੀ, ਵੀ ਸਾਡੇ ਸਾਹਮਣੇ ਹੋਇਆ ਇਹ, ਵੀ ਕੁੱਟਮਾਰ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ ਜੀ। ਉਹ ਕਹਿੰਦੇ ਆਪਾਂ ਪੋਸਟਮਾਰਟਮ ਵੀ ਚੰਡੀਗੜ੍ਹ ਪੀਜੀਆਈ ਤੋਂ ਕਰਵਾਉਣਾ ਚਾਹੁੰਦੇ।
ਦੇਖੋ ਜੀ, ਪ੍ਰਿਜ਼ਨਸ ਦੀ ਕਸਟੋਡੀਅਲ ਡੈਥ ਹੈਗੀ ਹੈ ਔਰ ਉਹਦੇ ਵਿੱਚ ਜੁਡੀਸ਼ੀਅਲ ਕਸਟਡੀ ਕਹਿੰਦੇ ਆ ਇਹਨੂੰ ਆਪਾਂ।
ਜੀ।
ਔਰ ਜਦੋਂ ਵੀ ਕੋਈ ਜੁਡੀਸ਼ੀਅਲ ਕਸਟਡੀ 'ਚ ਡੈਥ ਹੁੰਦੀ ਹੈ ਤਾਂ ਉਹਦੀ ਜੁਡੀਸ਼ੀਅਲ ਮੈਜਿਸਟ੍ਰੇਟ ਹੀ ਇਨਕੁਆਇਰੀ ਕਰਦੇ ਹੈਗੇ ਨੇ। ਪੁਲਿਸ ਸਿੱਧਾ ਇਹਦੇ ਵਿੱਚ ਕੋਈ ਵੀ ਇੰਟਰਵੈਂਸ਼ਨ ਨਹੀਂ ਕਰ ਸਕਦੀ ਹੈਗੀ ਹੈ। ਤੇ we were here for law and order situation, otherwise ਜਿਹੜਾ ਹੈਗਾ ਜੁਡੀਸ਼ੀਅਲ ਮੈਜਿਸਟ੍ਰੇਟ ਇਨਕੁਆਇਰੀ ਕਰ ਰਹੇ ਹੈਗੇ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਸਾਰੇ ਤੱਥ ਸਾਹਮਣੇ ਲਿਆ ਕਰਕੇ ਜਿਹੜੀ ਗੱਲਾਂ ਵੀ ਤੁਸੀਂ ਦੱਸੀਆਂ ਨੇ, ਉਹਨਾਂ ਸਾਰਿਆਂ ਨੂੰ ਵਿਚਾਰ ਕੇ ਉਹਨਾਂ ਨੇ ਪਹਿਲਾਂ ਇੱਥੇ ਜਿਹੜੇ ਵੀ ਇਨਮੇਟ ਸੀਗੇ, ਉਹਦੇ ਨਾਲ ਬੰਦ ਸੀਗੇ, ਉਹਨਾਂ ਦੇ ਬਿਆਨ ਕਰਾ ਲਏ ਹੈਗੇ ਨੇ। ਹੁਣ ਪੋਸਟਮਾਰਟਮ ਦੀ ਪ੍ਰਕਿਰਿਆ ਜਿਹੜੀ ਹੈਗੀ ਅਗਲੀ ਕੀਤੀ ਜਾਊਗੀ ਔਰ ਫਿਰ ਜੋ ਵੀ ਉਹਦੇ ਵਿੱਚੋਂ ਸਿੱਟਾ ਨਿਕਲਦਾ ਹੈਗਾ, ਉਹਦੇ ਹਿਸਾਬ ਨਾਲ ਉਹਨਾਂ ਦੇ ਵੱਲੋਂ ਜੋ ਵੀ ਰਿਕਮੈਂਡੇਸ਼ਨ ਆਉਣਗੀਆਂ, ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਜੇਲ੍ਹ ਦੇ ਵਿੱਚ ਵੀ ਹਾਲਾਤ ਥੋੜ੍ਹੇ ਜਿਹੇ ਹਿੱਲੇ ਸੀ, ਕੀ ਕਿਸ ਤਰ੍ਹਾਂ ਲੱਗੇ?
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਅੰਦਰ ਦਾ ਜਿਹੜਾ ਹੈਗਾ system, that is under the magistrates। ਆਪਣੇ ਡਿਸਟ੍ਰਿਕਟ ਮੈਜਿਸਟ੍ਰੇਟ ਔਰ ਜੁਡੀਸ਼ੀਅਲ ਮੈਜਿਸਟ੍ਰੇਟਸ ਇਹਨੂੰ ਲੁੱਕ ਆਫਟਰ ਕਰਦੇ ਹੈਗੇ ਨੇ ਔਰ ਉਹਨਾਂ ਦੇ ਵੱਲੋਂ ਇਨਕੁਆਇਰੀ ਐਕਚੁਅਲੀ ਸਾਰੀ ਕੀਤੀ ਜਾ ਰਹੀ ਹੈਗੀ ਹੈ। ਤਾਂ ਜੋ ਵੀ ਉਹਦੇ 'ਚ ਤੱਥ ਆਉਂਦੇ ਨੇ, ਉਸੇ ਹਿਸਾਬ ਨਾਲ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ।
ਕੀ ਇਸ ਘਟਨਾ ਤੋਂ ਬਾਅਦ ਵੈਸੇ ਉਹ ਕਹਿੰਦੇ ਜੀ ਵੀ ਅੰਦਰ ਜਿਹੜੇ ਕੈਦੀ ਹੈਗੇ ਨੇ ਜੀ, ਉਹਨਾਂ ਨੇ ਵੀ ਭੁੱਖ ਹੜਤਾਲ ਕੀਤੀ ਹੈ ਜੀ, ਇਸ ਤਰ੍ਹਾਂ ਦੀ ਕੋਈ ਖਬਰ?
ਉਹਨਾਂ ਵੱਲੋਂ ਪ੍ਰੋਟੈਸਟ ਕੀਤੀ ਗਈ ਸੀਗੀ। ਆਪਾਂ ਹੁਣ ਉੱਥੇ ਹੀ ਸੀਗੇ ਸਾਰੇ ਜਿਹੜੇ ਹੈਗੇ ਅਫਸਰ ਔਰ ਜੁਡੀਸ਼ੀਅਲ ਮੈਜਿਸਟ੍ਰੇਟ ਵਗੈਰਾ ਵੀ, ਆਈਜੀ ਪ੍ਰਿਜ਼ਨਸ ਵੀ ਇੱਥੇ ਆਏ ਹੋਏ ਨੇ, ਡੀਆਈਜੀ ਸਾਹਿਬ ਵੀ ਆਏ ਹੋਏ ਨੇ, ਸਾਡੇ ਡੀਆਈਜੀ ਰੇਂਜ ਵੀ ਇੱਥੇ ਸੀਗੇ। ਅਸੀਂ ਸਾਰਿਆਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ ਔਰ ਉਹਨਾਂ ਦੀ ਜਿਹੜੀ ਵੀ ਡਿਮਾਂਡ ਸੀਗੀਆਂ ਜਾਂ ਜੋ ਵੀ ਉਹਨਾਂ ਦੇ ਪੁਆਇੰਟ ਸੀਗੇ, ਉਹ ਸਾਰੇ ਇਨਕੁਆਇਰੀ ਦੇ ਦੌਰਾਨ ਵਿਚਾਰੇ ਜਾ ਰਹੇ ਹੈਗੇ ਨੇ। ਔਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹ magisterial inquiry is being conducted, ਉਹਦੇ ਬਾਰੇ ਮੈਂ ਹਜੇ ਕਮੈਂਟ ਕੋਈ ਨਹੀਂ ਕਰ ਸਕਦਾ। ਜੋ ਵੀ ਗੱਲ ਸਾਹਮਣੇ ਆਊਗੀ, ਉਸ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਕਾਰਵਾਈ ਕਰਾਂਗੇ।
ਪਰਿਵਾਰ ਦੇ ਨਾਲ ਵੀ ਕੋਈ ਗੱਲ ਚੱਲ ਰਹੀ ਹੈ ਜੀ, ਕਿਸ ਤਰ੍ਹਾਂ ਤਰ੍ਹਾਂ ਦੀ ਕੋਈ?
ਨਹੀਂ, ਹੁਣ ਜਿਹੜਾ ਹੈਗਾ judicial magistrate is at civil hospital ਔਰ ਉੱਥੇ ਪੋਸਟਮਾਰਟਮ ਦੀ ਜਿਹੜੀ ਨੈਕਸਟ ਕਾਰਵਾਈ ਹੁੰਦੀ ਹੈਗੀ, ਜੋ ਜੁਡੀਸ਼ੀਅਲ ਮੈਜਿਸਟ੍ਰੇਟ ਔਰ ਪਰਿਵਾਰ ਕਹਿਣਗੇ, ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਏਗੀ।
ਜੀ, ਬਹੁਤ ਸ਼ੁਕਰੀਆ। ਸੋ ਇਹ ਸਨ SSP ਗੁਲਨੀਤ ਖੁਰਾਣਾ ਸਾਹਿਬ, ਜਿਨ੍ਹਾਂ ਨੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੈ ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਵੀ ਕੈਦੀਆਂ ਦੇ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਗਿਆ ਸੀਗਾ, ਪਰ ਹੁਣ ਜਿਹੜੀ ਅਗਲੀ ਕਾਰਵਾਈ ਹੈ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਇਹ ਗੱਲ ਬਿਲਕੁਲ ਹੈ ਵੀ ਜੇਲ੍ਹ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਤੋਂ ਬਾਅਦ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਜਾਂ ਰੂਪਨਗਰ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਕਾਫੀ ਜ਼ਿਆਦਾ ਹਿਲਜੁਲ ਦੇ ਵਿੱਚ ਆਇਆ ਹੈ, ਕਿਉਂਕਿ ਇੱਥੇ ਵੱਡੇ ਅਧਿਕਾਰੀ ਜਿਹੜੇ ਹੈਗੇ ਨੇ, DIG, IG level ਦੇ ਅਧਿਕਾਰੀ ਨੇ, ਉਹ ਇੱਥੇ ਇੱਕ ਮੀਟਿੰਗ ਕਰਦੇ ਨੇ ਵੱਡੀ। ਸਵੇਰ ਦੇ ਇੱਥੇ ਜਿਹੜੇ ਹੈਗੇ ਆ ਉਹ ਪਹੁੰਚੇ ਹੋਏ ਸੀਗੇ, ਤਾਂ ਉਸ ਤੋਂ ਬਾਅਦ SSP ਸਾਹਿਬ ਨੇ ਇਸ ਬਾਰੇ ਸਪਸ਼ਟੀਕਰਨ ਦਿੱਤਾ ਹੈ। ਹੁਣ ਵੇਖਣਾ ਹੋਊਗਾ ਵੀ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਉਂਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.